谢谢，别了。<noise> <noise> <noise> ਇਹ ਮੇਰਾ ਹੀ ਪਿੰਡਾ ਬੁੱਲਿਆਪੁਰ ਤੇ ਅੱਜ ਇੱਥੇ ਧੀਆ ਦਾ ਹੈਗਾ ਉਹਨਾਂ ਚੱਲੀਆਂ ਸਾਰੀਆਂ ਲੇਡੀਆਂ ਜਿੰਨੀਆਂ ਵੀ ਸਾਡੇ ਪਿੰਡ ਦੀਆਂ ਕੁੜੀਆਂ, ਬਹੂਆਂ, ਧੀਆਂ, ਨੂੰਹਾਂ ਸਾਰੀਆਂ ਜਿੰਨੀਆਂ ਵੀ ਉਹ ਸਾਰੇ ਰਲ ਕੇ ਅੱਜ ਧੀਆ ਦਾ ਇੱਥੇ ਫੰਕਸ਼ਨ ਕਰ ਰਹੇ ਨੇ ਔਰ ਇਹ ਹੈ ਕੁੜੀਆਂ ਦੇ ਫੰਕਸ਼ਨ ਆ ਕਿਉਂਕਿ ਸੌਣ ਦੇ ਮਹੀਨੇ ਦੇ ਵਿੱਚ ਕੁੜੀਆਂ ਪਿਪਲਾਂ ਦੇ ਪਿੰਗਾ ਪਾਉਂਦੀਆਂ ਨੇ ਔਰ ਆਪਣੇ ਪੇਕੇ ਘਰ ਆਉਂਦੀਆਂ ਨੇ ਜਿਹੜੀਆਂ ਵਿਆਹੀਆਂ ਹੋਈਆਂ ਕੁੜੀਆਂ ਹੁੰਦੀਆਂ ਨੇ ਉਹ ਪੇਕੇ ਘਰ ਜਾਂਦੀਆਂ ਨੇ ਸੌਣ ਦੇ ਮਹੀਨੇ 'ਚ ਇਹ ਇਜਰਾ ਤਿਹਾਰ ਆ ਬਹੁਤ ਹੀ ਪਿਆਰਾ ਜਿਹਾ ਤਿਹਾਰ ਆ ਕੁੜੀਆਂ ਦੁਆਵਾਂ ਕਰਦੀਆਂ ਨੇ ਆਪਣੇ ਪੇਰੈਂਟਸ ਦੇ ਵਿਹੜੇ ਦੀਆਂ ਆਪਣੇ ਪਿੰਡ ਦੀਆਂ ਆਪਣੇ ਖੇੜੇ ਦੀਆਂ ਦੁਆਵਾਂ ਮੰਗਦੀਆਂ ਨੇ ਵੀ ਤਾਂ ਕਿ ਸਾਡਾ ਨਗਰ ਖੇੜਾ ਸਾਡਾ ਪਿੰਡ ਸਾਡਾ ਹਮੇਸ਼ਾ ਤੰਦਰੁਸਤ ਤੇ ਖੇੜਿਆ ਹੋਇਆ ਰਹੇ ਕੁੜੀਆਂ ਦੀਆਂ ਦੁਆਵਾਂ ਕਬੂਲ ਵੀ ਰੱਬ ਛੇਤੀ ਕਰਦਾ ਹੈ ਜਦੋਂ ਕੁੜੀਆਂ ਪੇਕੇ ਘਰੇ ਆਉਂਦੀਆਂ ਨੇ ਉੱਥੇ ਫੇਰ ਉਹਨਾਂ ਦਾ ਭਰਾ ਉਹਦੇ ਮਾਪੇ ਉਹਨੂੰ ਸੰਧਾਰਾ ਦਿੰਦੇ ਨੇ ਪੁਰਾਣੇ ਜ਼ਮਾਨੇ ਦੇ ਵਿੱਚ ਤਾਂ ਮਠੀਆਂ ਹੁੰਦੀਆਂ ਸੀਗੀਆਂ ਬਿਸਕੁਟ ਹੁੰਦੇ ਸੀਗੇ ਮਿਠਾਈ ਹੁੰਦੀ ਸੀ ਅੱਜ ਕੱਲ ਤਾਂ ਚਲੋ ਆਪਣੇ ਬਜਟ ਦੇ ਹਿਸਾਬ ਨਾਲ ਸਾਰੇ ਜੋ ਜੋ ਮਰਜ਼ੀ ਦੇ ਸਕਦੇ ਨੇ ਇਹ ਬਹੁਤ ਹੀ ਪੁਰਾਣਾ ਤਿਹਾਰਾ ਤੀਆਂ ਦਾ ਪੀਪਲਾਂ ਦੇ ਉੱਤੇ ਬਰੋਟਿਆਂ ਦੇ ਉੱਤੇ ਪਿੰਡ ਤੋਂ ਬਾਹਰ ਜਾ ਕੇ ਪਿੰਗਾ ਪਾਈਆਂ ਜਾਂਦੀਆਂ ਸੀਗੀਆਂ ਤੇ ਕੁੜੀਆਂ ਕਟੀਆਂ ਹੋ ਕੇ ਗਿੱਧਾ ਪਾਉਂਦੀਆਂ ਸੀਗੀਆਂ ਤੇ ਉਹਨਾਂ ਗਿੱਧਿਆਂ ਦੇ ਵਿੱਚ ਹੀ ਕੋਈ ਸ਼ਿਕਵੇ ਗਿਲੇ ਹੁੰਦੇ ਸੀਗੇ ਜਾਂ ਆਪਣੇ ਦਿਲ ਦੀਆਂ ਗੱਲਾਂ ਸੌਰੇ ਕਰ ਗਈਆਂ ਕੁੜੀਆਂ ਦੇ ਮਨ ਦੇ ਵਿੱਚ ਕੋਈ ਰੀਜ ਬਾਕੀ ਰਹਿ ਜਾਂਦੀ ਸੀ ਜਾਂ ਕੁਝ ਵੀ ਐਦਾਂ ਦਾ ਅੰਦਰ ਚੱਲਦਾ ਹੁੰਦਾ ਸੀ ਜਿਹੜਾ ਕਿ ਉਹ ਬਿਆਨ ਨਹੀਂ ਸੀ ਕਰ ਪਾਉਂਦੀਆਂ ਹੁੰਦੀਆਂ ਸੌਰੇ ਕਰਦੀਆਂ ਕਿ ਤਕਲੀਫਾਂ ਹੁੰਦੀਆਂ ਸੀਗੀਆਂ ਉਹ ਫਿਰ ਬੋਲੀਆਂ ਦੇ ਰਾਹੀਂ ਇੱਕ ਦੂਜੇ ਦੇ ਨਾਲ ਗੱਲਾਂ ਕਰਦੀਆਂ ਸੀਗੀਆਂ ਸੋ ਬੜਾ ਮਿੱਠਾ ਤਿਹਾਰਾ ਕੁੜੀਆਂ ਦੀ ਰੂਹ ਦੀ ਗੱਲ ਹੁੰਦੀ ਆ ਤੀਆਂ ਦੇ ਤਿਹਾਰ ਦੇ ਵਿੱਚ ਤੇ ਅੰਦਰੋਂ ਬਲਬਲੇ ਜਿਹੜੇ ਹੁੰਦੇ ਨੇ ਉਹ ਨਿਕਲਦੇ ਨੇ ਅੰਦਰੋਂ ਕੋਈ ਕਿਸੇ ਬੱਚੇ ਦੇ ਅੰਦਰ ਕੁੜੀਆਂ ਦੇ ਅੰਦਰ ਕੋਈ ਡਿਪਰੈਸ਼ਨ ਆ ਕੋਈ ਗੱਲ ਆ ਬੋਲੀਆਂ ਦੇ ਨਾਲ ਹੀ ਬਾਹਰ ਨਿਕਲ ਜਾਂਦੀ ਸੀ ਔਰ ਜਦੋਂ ਗਿੱਧਾ ਪਾਉਂਦੀਆਂ ਸੀਗੀਆਂ ਉਹ ਸਾਰੀ ਜਿਹੜੀ ਅੰਦਰ ਦੀ ਨੈਗੇਟਿਵਿਟੀ ਹੁੰਦੀ ਸੀ ਉਹ ਬਾਹਰ ਨਿਕਲ ਜਾਂਦੀ ਸੀ ਤੇ ਆਪਣੇ ਪੇਕੇਆਂ ਦੇ ਘਰੋਂ ਤਾਂ ਫਿਰ ਖੁਸ਼ ਹੋ ਕੇ ਪੂਰੀ એનર્ਜੀ ਦੇ ਨਾਲ ਆਪਣੇ ਫਿਰ ਸਹਰੇ ਘਰ ਵਾਪਸ ਜਾਂਦੀ ਹੁੰਦੀ ਸੀ ਇੱਕ ਨਾ ਪਿਛਲੇ ਦਿਨਾਂ 'ਚ ਦੇਖਣ ਨੂੰ ਆਇਆ ਵੀ ਜਿਹੜੀ ਕੁੜੀਆਂ ਦੀ ਜਨਮਦਾਰਾ ਥੋੜੀ ਸੁਧਰੀ ਹੈ ਤੁਸੀਂ ਇੱਕ ਮੈਸੇਜ ਕੀ ਦੋਗੇ ਪੰਜਾਬ ਨੂੰ ਪਿਛਲੇ ਦਿਨ ਇਹ ਕਾੰਕੜੇ ਆਏ ਆ ਜਿੱਚ ਜਿਹੜੀ ਕੁੜੀਆਂ ਦੇ ਜਨਮਦਾਰ ਆ ਉਹ ਪਿਛਲੇ ਦਿਨਾਂ ਤੋਂ ਮੁਕਾਬਲੇ ਸੁਧਰ ਗਈ। ਉਹ ਪੰਜਾਬ 'ਚ ਇੱਕ ਮੈਸਰ ਕੀ ਦੇਣਾ ਚਾਹੁੰਦਾ। ਬਿਲਕੁਲ ਹੁਣ ਲੋਕਾਂ ਨੂੰ ਪਤਾ ਲੱਗਿਆ ਹੈ ਵੇਅਰ ਹੋ ਗਿਲੇ ਲੋਕੀ। ਉਹਨਾਂ ਨੂੰ ਪਤਾ ਲੱਗਿਆ ਕਿ ਮੁੰਡੇ ਤੇ ਕੁੜੀ ਦੇ ਵਿੱਚ ਕੋਈ ਫਰਕ ਨਹੀਂ। ਜੇ ਆਪਾਂ ਬੇਟੀਆਂ ਨੂੰ ਵੀ ਪੜਾਣ ਲਿਆ ਸੀ ਉਹਨਾਂ ਨੂੰ ਐਜੂਕੇਟਿਡ ਕਰ ਗਏ ਆ ਤਾਂ ਉਹ ਵੀ ਬਹੁਤ ਉੱਚ-ਉੱਚ ਪੋਸਟਾਂ ਤੇ ਜਾ ਕੇ ਆਪਣੇ ਪੇਰੈਂਟਸ ਦਾ ਨਾਮ ਉੱਚਾ ਕਰਦੀਆਂ ਨੇ। ਤੇ ਅੱਜ ਦੇ ਯੁੱਗ ਦੇ ਵਿੱਚ ਜਦੋਂ ਮੁੰਡੇ ਨਾਲ ਵਿਆਹ ਹੋ ਜਾਂਦਾ ਹੈ ਦੇ ਉਹ ਇੰਨਾ ਨਹੀਂ ਪੁੱਛਦਾ ਫੇਰ ਜਿੰਨਾ ਬੱਚੀਆਂ ਪੁੱਛਦੀਆਂ ਨੇ ਆਪਣੇ ਸਹੁਰੇ ਘਰ ਬੈਠੀਆਂ ਵੀ ਜਿਹੜੀਆਂ ਕੁੜੀਆਂ ਨੇ ਆਪਣੇ ਪੇਰਾਂਸ ਨੂੰ ਪੁੱਛਦੀਆਂ ਨੇ ਦੁਆਵਾਂ ਕਰਦੀਆਂ ਉਹਨਾਂ ਵਾਸਤੇ ਆਖਰ ਦੇ ਟਾਈਮ ਤੇ ਈਆਂ ਕੰਮ ਹੋ ਗੀਆਂ ਨੇ ਲੋਕਾਂ ਨੂੰ ਬਹੁਤ ਪਤਾ ਲੱਗ ਚੁੱਕਿਆ ਹੁਣ ਈਆਂ ਨੂੰ ਬਾਹਰ ਨਹੀਂ ਸਮਝਿਆ ਜਾਂਦਾ ਈਆਂ ਵੀ ਆਪਣੇ ਮਾਪੇ ਦਾ ਰੌਸ਼ਨ ਕਰਦੀਆਂ ਨੇ ਨਾਮ ਔਰ ਬਹੁਤ ਵੱਡੇ ਵੱਡੇ ਅਹੁਦਿਆਂ ਤੇ ਬੈਠੀਆਂ ਨੇ ਅੱਜ ਕੁੜੀਆਂ ਤੁਸੀਂ ਆਪ ਦੇ ਸਕਦੇ ਹੋ ਹਰ ਖੇਤਰ ਦੇ ਵਿੱਚ ਕੁੜੀਆਂ ਅੱਗੇ ਨੇ ਹਰ ਖੇਤਰ ਦੇ ਵਿੱਚ ਸੋ ਮੈਂ ਕਹਿੰਨੀ ਆ ਕਿ ਸਾਡੇ ਵੇੜਿਆਂ ਦੀ ਰੌਣਕਾਂ ਨੇ ਕੁੜੀਆਂ ਕੁੜੀਆਂ ਤੋਂ ਬਿਨਾ ਹਰ ਫੰਕਸ਼ਨ ਹਰ ਤਿਹਾਰ ਸਖਣਾ ਹੈ ਅਧੂਰਾ ਹੈ ਉਹਦੇ ਵਿੱਚ ਕੋਈ ਖੁਸ਼ਾਲੀ ਨਹੀਂ ਹੁੰਦੀ ਜਿੱਥੇ ਕੁੜੀ ਨਾ ਹੋਵੇ ਕੁੜੀਆਂ ਜਦੋਂ ਵੇੜਿਆਂ ਦੇ ਵਿੱਚ ਨੱਚਦੀਆਂ ਟੱਪਦੀਆਂ ਨੇ ਤਾਂ ਉਹ ਵੇੜਾ ਇਦਾਂ ਲੱਗਦਾ ਜਿਵੇਂ ਸਵਰਗ ਹੁੰਦਾ ਹੈ ਕੁੜੀਆਂ ਤੋਂ ਬਿਨਾ ਘਰ ਦੇ ਵਿੱਚ ਕੋਈ ਰੌਣਕ ਨਹੀਂ ਹੈ ਜੀ ਕੁੜੀਆਂ ਆਪਣੇ ਘਰ ਨੂੰ ਸੱਚਜੇ ਤਰੀਕੇ ਨਾਲ ਸਜਾਰਦੀਆਂ ਨੇ ਆਪਣੇ ਪਿਓ ਨੂੰ ਆਪਣੇ ਭਰਾਵਾਂ ਨੂੰ ਕਿੰਨੇ ਸੋਹਣੇ ਤਰੀਕੇ ਦੇ ਨਾਲ ਜੇ ਉਹ ਕੰਮ ਕਰਦੇ ਜਾਂਦੇ ਨੇ ਪੜ੍ਹਦੇ ਨੇ ਜੋ ਵੀ ਕਰਦੇ ਨੇ ਸਾਰਾ ਘਰ ਦਾ ਕੰਮ ਕਾਜ ਕੁੜੀਆਂ ਕਰਦੀਆਂ ਨੇ ਔਰ ਬਹੁਤ ਪੋਜ਼ਿਟਿਵ ਹੋ ਕੇ ਉਹਨਾਂ ਨੂੰ ਤੋਰਦੀਆਂ ਨੇ ਉਹਨਾਂ ਦੇ ਕੰਮਕਾਰਾਂ ਤੇ ਸੋ ਮੇਰੇ ਖਿਆਲ ਦੇ ਵਿੱਚ ਕੁੜੀਆਂ ਨਾ ਹੋਣ ਤਾਂ ਇਹ ਦੁਨੀਆ ਨਹੀਂ ਹੋ ਸਕਦੀ ਕਿਉਂਕਿ ਆਦਿ ਸ਼ਕਤੀ ਇਹ ਜਿਹੜੀ ਆ ਔਰਤ ਦੇ ਵਿੱਚ ਸਮਾਈ ਹੋਈ ਆ ਜਗ ਜਨਨੀ ਆ ਔਰਤ ਜਿਹੜੀ ਆ ਔਰ ਜਗ ਜਨਨੀ ਆ ਜਿਹੜੀ ਜੱਗ ਨੂੰ ਬਣਾਉਣ ਵਾਲੀ ਆ ਪੈਦਾ ਕਰਨ ਵਾਲੀ ਆ ਉਹ ਔਰਤ ਆ ਸੋ ਜੇ ਔਰਤ ਨਾ ਹੋਵੇ ਤਾਂ ਇਹ ਦੁਨੀਆ ਨਹੀਂ ਹੋ ਸਕਦੀ ਜਹਾਨ ਨਹੀਂ ਹੋ ਸਕਦਾ ਸੋ ਕੁੜੀਆਂ ਦੀ ਵੱਦ ਵੱਦ ਇੱਜ਼ਤ ਮਾਣ ਉਹਨਾਂ ਨੂੰ ਦੇਣਾ ਚਾਹੀਦਾ ਹੈ ਸਮਾਜ ਦੇ ਵਿੱਚ ਕਾਫੀ ਸੁਧਾਰ ਆਇਆ ਵੀ ਆ ਤੇ ਹੌਲੀ ਹੌਲੀ ਆ ਜਾਏਗਾ ਮੈਂ ਤਾਂ ਹੀ ਕਹਿਨੀ ਹੁੰਦੀ ਆ ਕਿ ਕੁੜੀਆਂ ਤਾਂ ਦੇਵੀਆਂ ਦਰੂਪ ਹੁੰਦੀਆਂ ਨੇ ਸੋ ਮੈਂ ਵੀ ਇੱਕ ਔਰਤ ਆ ਮੈਨੂੰ ਵੀ ਚੰਗਾ ਲੱਗਦਾ ਕਿਉਂਕਿ ਮੈਨੂੰ ਇਸ ਫੀਲਿੰਗ ਦਾ ਪਤਾ ਹੈ ਜੋ ਮੈਂ ਆਪਣੇ ਪੇਰੈਂਟਸ ਵਾਸਤੇ ਆਪਣੇ ਭਰਾਵਾਂ ਵਾਸਤੇ ਆਪਣੇ ਪਿਤਾ ਜੀ ਵਾਸਤੇ ਜਾਂ ਆਪਣੇ ਜਿੰਨੇ ਵੀ ਰਿਸ਼ਤੇਦਾਰ ਨੇ

वेज, ज इंडियन पंजाबी एंड कॉन्टिनेंटल फूड की वेरायटी जैसा नाम है सखन किंग ऑफ स्पाइसेस। किंग ऑफ स्पाइसेस रेस्टोरेंट कैफे एंड रूफ टॉप में आपका स्वागत है